ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਜੇਕਰ ਨੌਜਵਾਨਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਲੈ ਕੇ ਆਇਆ ਵੀ ਜਾ ਰਿਹਾ ਹੈ, ਤਾਂ ਉਸ ਦੇ ਪਿੱਛੇ ਇੱਕ ਚੰਗੀ ਖਾਸੀ ਸਾਜ਼ਿਸ਼ ਸਰਕਾਰਾਂ ਦੀਆਂ ਨੇ। ਕੀ ਇਹਨਾਂ ਤਮਾਮ ਚੀਜ਼ਾਂ ਤੋਂ ਅਸੀਂ ਮੰਨ ਲਈਏ ਕਿ ਸਾਲ 2027 ਦੇ ਵਿੱਚ ਪੰਜਾਬ ਦੇ ਲਈ ਇਹ ਦੋਵੇਂ ਧਿਰਾਂ ਉਹ ਕਿਤੇ ਰਲਗੱਡ ਕਰਕੇ ਪੰਜਾਬ ਨੂੰ ਲੁੱਟਣ ਦੀ ਤਿਆਰੀ ਦੇ ਵਿੱਚ ਤਾਂ ਨਹੀਂ, ਪੰਜਾਬ ਨੂੰ ਅਜਿਹੇ ਕਾਲੇ ਦੌਰ ਦੇ ਵਿੱਚ ਧਕੇਲਣ ਦੀ ਤਿਆਰੀ ਦੇ ਵਿੱਚ ਤਾਂ ਨਹੀਂ ਕਿ ਭਿੰਡਰਾਂਵਾਲੇ ਦੇ ਰਾਹ ਦੇ ਉੱਤੇ ਤੁਰਨ ਦੀ ਕੋਈ ਕੋਸ਼ਿਸ਼ ਕਰੇਗਾ ਨੌਜਵਾਨ ਤੇ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਟੈਕਲ ਕੀਤਾ ਜਾਏਗਾ? ਤਾਂ ਕੀ ਅਮਿਤ ਸ਼ਾਹ ਜਾਣਦੇ ਨਹੀਂ ਕਿ ਇਹ 10 ਸਿੰਘ ਹੀ ਨਹੀਂ ਹੈਗੇ, ਪੰਜਾਬ ਦੇ ਵਿੱਚ ਲੱਖਾਂ ਸਿੰਘ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਅਜਿਹੇ ਸਿੰਘ ਨੇ ਜੋ ਭਿੰਡਰਾਂਵਾਲੇ ਨੂੰ ਅੱਜ ਵੀ ਸ਼ਹੀਦ ਮੰਨਦੇ ਨੇ, ਨਮਨ ਕਰਦੇ ਨੇ, ਉਸ ਰਾਹ ਤੇ ਤੁਰਨਾ ਚਾਹੁੰਦੇ ਨੇ?
ਕਿਉਂਕਿ ਇਹਨਾਂ ਦਾ ਮੀਡੀਆ ਜੋ ਇਹ ਕਹਿੰਦੇ ਆ ਉਹ ਰਿਪੋਰਟ ਹੁੰਦਾ। ਅੱਗੇ ਕਿਉਂ ਨਾ ਅਮਿਤ ਸ਼ਾਹ ਨੇ ਅੱਗੇ ਕਿਉਂ ਨਹੀਂ ਕਿਹਾ? ਅੱਗੇ ਕਿਉਂ ਨਹੀਂ? 2 ਸਾਲ ਹੋ ਚੱਲੇ ਆ ਉਦੋਂ ਕਿਉਂ ਨਹੀਂ ਬੋਲੇ?
ਜੀ।
ਉਦੋਂ ਇਹਨਾਂ ਨੂੰ ਕੀ ਸੀ?
ਜੀ।
ਹੁਣ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਇਹ ਤੋੜ ਨਹੀਂ ਸਕੇ ਤੇ ਉਹਨਾਂ ਦੇ ਇਸ ਤੋੜ ਨਾ ਸਕਣ ਕਰਕੇ ਇਹਨਾਂ ਨੂੰ ਹੋਰ ਤੇ ਹੋਰ ਗੇਮ ਪਲੇ ਕਰ ਰਹੇ ਆ, ਜਿਹਦੇ ਵਿੱਚ ਹੁਣ ਡੱਲੇਵਾਲ ਨੂੰ ਵੀ ਚੱਕ ਕੇ ਲੈ ਗਏ ਨਾ।
ਜੀ।
ਹੁਣ ਤੁਸੀਂ ਦੇਖਿਆ ਆ ਉਹ ਮਿਲਟਰੀ ਵਾਲਾ ਬੰਦਾ, ਉਹਨੂੰ ਕਿੰਨਾ, ਉਹਦੇ ਮੁੰਡੇ ਨੂੰ ਤੇ ਉਹਦੇ ਕਿੰਨਾ ਕੁੱਟ ਕੁਟਾਪਾ ਕੀਤਾ, ਕਿੰਨਾ ਕੁਛ ਹੋਇਆ।
ਜੀ।
ਅੱਜ ਉਹਦੀ ਵਾਈਫ ਨੇ ਕਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਫਾਈਟ ਕੀਤਾ, ਜਿਹੜਾ ਅੱਗੇ ਇਹ ਹਰੇਕ ਚੀਜ਼ ਅਣਪਛਾਣੇ police officer, you never heard that before.
ਬਿਲਕੁਲ।
ਇਹ ਜਦ ਗੋਲੀਆਂ ਚਲਾਈਆਂ ਉਦੋਂ ਵੀ ਅਣਪਛਾਣੇ।
ਜੀ।
ਇਹਨਾਂ ਨੇ ਤੇ ਇੱਕ ਸ਼ੁਗਲ ਹੀ ਬਣਾ ਲਿਆ ਵੀ ਅਣਪਛਾਣੇ।
ਬਿਲਕੁਲ।
ਤੁਸੀਂ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ
ਜੀ।
ਵੀ ਪੁਲਿਸ ਆਫੀਸਰ, ਉਹਨਾਂ ਦਾ ਨੰਬਰ ਪਲੇਟ ਸਭ ਕੁਝ ਹੁੰਦਾ ਕਿ ਨਹੀਂ ਹੁੰਦਾ?
ਬਿਲਕੁਲ।
ਹੈਂ, ਉਹ ਅਣਪਛਾਣੇ ਕਿੱਦਾਂ ਹੋ ਗਿਆ?
ਜੀ। ਸੁਣਿਆ ਤੁਸੀਂ 100 ਵਾਰ ਹੋਵੇਗਾ ਕਿ ਕੇਂਦਰ ਸਰਕਾਰ ਭਾਰਤ ਦੇ ਵਿੱਚ ਸਾਰੀਆਂ ਸਰਕਾਰਾਂ ਦੇ ਨਾਲ ਇਸ ਕਦਰ ਬਣਾ ਕੇ ਰੱਖਦੀ ਹੈ ਕਿ ਜਦ ਵੀ ਆਪਣੇ ਕੰਮ ਕਰਾਣੇ ਹੋਣ ਤਾਂ ਸਰਕਾਰਾਂ ਦੇ ਨਾਲ ਰਲ ਕੇ ਕਈ ਤਰੀਕੇ ਦੇ ਦਾਅ ਪੇਚ ਕੇਂਦਰ ਸਰਕਾਰ ਖੇਡਦੀ ਹੈ। ਸੁਣਿਆ ਤੁਸੀਂ ਇਹ ਵੀ ਹੋਵੇਗਾ ਕਿ ਭਾਵੇਂ ਪੰਜਾਬ ਜਾਂ ਹੋਰ ਸੂਬੇ ਦੀਆਂ ਸਰਕਾਰਾਂ ਹੋਣ, ਉਹ ਕੇਂਦਰ ਨੂੰ ਜਿੰਨੀ ਮਰਜ਼ੀ ਉਂਗਲ ਵਿਖਾਣ, ਜਿੰਨੀ ਮਰਜ਼ੀ ਘੂਰੀ ਵੱਟਣ, ਇਹ ਤਮਾਮ ਚੀਜ਼ਾਂ ਆਮ ਲੋਕਾਂ ਦੇ ਮਨਾਂ ਨੂੰ ਭਰਮਾ ਕੇ ਰੱਖਣ ਦੇ ਲਈ, ਤੇ ਆਪਣੀ ਚੌਧਰ ਬਣਾ ਕੇ ਰੱਖਣ ਦੇ ਲਈ ਕੀਤਾ ਜਾਂਦਾ ਹੈ। ਅਸਲ ਦੇ ਵਿੱਚ ਗੱਲ ਇਹ ਹੈ, ਸਰਕਾਰ ਭਾਵੇਂ ਕੇਂਦਰ ਦੇ ਵਿੱਚ ਹੋਵੇ, ਸਰਕਾਰ ਭਾਵੇਂ ਕਿਸੇ ਸੂਬੇ ਦੀ ਹੋਵੇ, ਸਿਆਸਤਦਾਨਾਂ ਨੂੰ ਆਪਣੀ ਕੁਰਸੀ ਦੇ ਨਾਲ ਪਿਆਰ ਹੈ। ਸਿਆਸਤਦਾਨ ਜਾਣਦਾ ਹੈ ਕਿਹੜੇ ਦਾਅ ਪੇਚ ਕਿਸ ਤਰੀਕੇ ਦੇ ਨਾਲ ਖੇਡਣੇ ਨੇ, ਕਿਹੜੇ ਮੋੜ ਦੇ ਉੱਤੇ ਖੇਡਣੇ ਨੇ, ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗੇ ਵੀ ਨਾ, ਸਿਆਸਤ ਵੀ ਹੁੰਦੀ ਰਹੇ, ਉਹਨਾਂ ਦੇ ਕੰਮ ਵੀ ਹੁੰਦੇ ਰਹਿਣ ਤੇ ਆਮ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਵਰਤਣਾ ਉਹ ਵਰਤਿਆ ਜਾਂਦਾ ਰਹੇ। ਇਹ ਤਮਾਮ ਚੀਜ਼ਾਂ ਪਹਿਲੇ ਸੁਣਨ ਨੂੰ ਮਿਲਦੀਆਂ ਸੀ। ਕੋਈ ਵੱਡੇ ਵਡੇਰੇ ਦੱਸਦੇ ਸੀ, ਕੋਈ ਸਿਆਸਤਦਾਨ ਕਿਸੇ ਪਾਰਟੀ ਚੋਂ ਨਿਕਲਿਆ ਹੋਇਆ ਆਗੂ ਦੱਸਦਾ ਸੀ ਕਿ ਜੀ ਇਹ ਦੇਖੋ, ਉਸ ਵੇਲੇ ਦੀ ਸਰਕਾਰ ਨੇ ਉਸ ਵੇਲੇ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇਹ ਕੰਮ ਕੀਤਾ। ਸੁਣ ਕੇ ਵੀ ਹੈਰਾਨੀ ਹੁੰਦੀ ਸੀ। ਕੋਈ ਲੇਖਕ ਕਿਤਾਬਾਂ ਦੇ ਵਿੱਚ ਲਿਖ ਦਿੰਦੇ ਸੀ ਸਰਕਾਰ ਦੀਆਂ ਅੰਦਰੂਨੀਆਂ ਚਾਲਾਂ ਦੇ ਬਾਰੇ, ਸਰਕਾਰਾਂ ਦੇ ਉਹ ਤਮਾਮ ਕਾਲੇ ਕਾਰਨਾਮਿਆਂ ਦੇ ਬਾਰੇ ਜੋ ਕੋਈ ਵਿਰਲਾ ਹੀ ਕਿਤਾਬ ਖੋਲੇ ਤਾਂ ਪੜ੍ਹੇ। ਲੇਕਿਨ ਅੱਜ ਜਿਸ ਨੂੰ ਕਹਿ ਲਓ ਭਾਰਤ ਦੇ ਵਿੱਚ ਜਾਂ ਕਹਿ ਲਓ ਇੱਕ ਅਜਿਹਾ ਤਬਕਾ ਜਿਹਨੂੰ ਕਲਯੁੱਗ ਕਹਿ ਦਿੰਦਾ, ਅੱਜ ਦੇ ਸਮੇਂ ਦੇ ਵਿੱਚ ਇਹ ਤਮਾਮ ਚੀਜ਼ਾਂ ਪਹਿਲਾਂ ਜੋ ਪਰਦੇ ਦੇ ਅੰਦਰ ਹੁੰਦੀਆਂ ਸੀ, ਇਹ ਪਰਦੇ ਤੋਂ ਬਾਹਰ ਹੋ ਗਈਆਂ ਨੇ, ਬੇਪਰਦਾ ਹੋ ਚੁੱਕੀਆਂ ਨੇ, ਸ਼ਰੇਆਮ ਹੋ ਰਹੀਆਂ ਨੇ ਕਿ ਕਿਵੇਂ ਕੇਂਦਰ ਸਰਕਾਰ ਆਪਣਾ ਕੰਮ ਕਰਾਉਣ ਦੇ ਲਈ ਕਿਸੇ ਇੱਕ ਸੂਬੇ ਦੀ ਸਰਕਾਰ ਨੂੰ ਵਰਤ ਸਕਦੀ ਹੈ ਤੇ ਕਿਵੇਂ ਕਿਸੇ ਸੂਬੇ ਦੀ ਸਰਕਾਰ ਆਪਣੇ ਉੱਤੇ ਲੱਗ ਰਹੇ ਦੋਸ਼ਾਂ ਨੂੰ ਜਾਂ ਆਪਣੇ ਉੱਤੇ ਪੈ ਰਹੇ ਕਿਸੇ ਇੱਕ ਕੌਮ ਦੇ ਦਬਾਅ ਨੂੰ ਹਟਾਉਣ ਦੇ ਲਈ ਕੇਂਦਰ ਸਰਕਾਰ ਦੀ ਮਦਦ ਲੈ ਸਕਦੀ ਹੈ। ਤੁਸੀਂ ਵੇਖਿਆ ਹੋਵੇਗਾ ਬੀਤੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੋ ਚੀਜ਼ਾਂ ਸਾਹਮਣੇ ਹੋਈਆਂ। ਪੰਜਾਬ ਪੁਲਿਸ ਨੇ ਕਿਸਾਨਾਂ ਨੂੰ ਚੁੱਕ ਦਿੱਤਾ, ਦੂਜੇ ਪਾਸੇ ਅਮਿਤ ਸ਼ਾਹ ਨੇ ਬਿਆਨ ਦਿੱਤਾ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨਾਲ ਦੇ ਸਾਥੀਆਂ ਦੇ ਉੱਤੇ। ਕੇਂਦਰ ਸਰਕਾਰ ਪਿਛਲੇ ਤਕਰੀਬਨ 1 ਸਾਲ ਤੋਂ ਵੱਧ ਸਮੇਂ ਤੋਂ ਲੱਗੀ ਹੋਈ ਹੈ ਕਿ ਜੋ ਧਰਨਾ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਲੱਗਾ ਹੋਇਆ ਹੈ ਉਸ ਨੂੰ ਹਟਾਇਆ ਜਾਏ। ਕੇਂਦਰ ਦੀਆਂ ਕਈ ਬੈਠਕਾਂ ਵੀ ਰਹੀਆਂ, ਲੇਕਿਨ ਕਿਸਾਨਾਂ ਦੀਆਂ ਮੰਗਾਂ ਦੇ ਅੱਗੇ ਅੱਗੇ ਕੇਂਦਰ ਝੁਕਿਆ ਨਹੀਂ। ਕੇਂਦਰ ਦੇ ਲਈ ਕਿਸਾਨ ਜਿਸ ਵੇਲੇ ਦਿੱਲੀ ਦੀ ਬਰੂਹਾਂ ਤੇ ਬੈਠੇ ਸੀ, ਉਹ ਵੇਲਾ ਵੀ ਕਹਿ ਲਓ ਮੁਨਾਸਬ ਸੀਗਾ, ਲੇਕਿਨ ਜਿਹੜੇ ਕਿਸਾਨ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਬੈਠੇ ਨੇ, ਕੇਂਦਰ ਨੂੰ ਉਹ ਅੱਜ ਵੀ ਚੁੱਭ ਰਹੇ ਸੀ। ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਇਹ ਸੀਗਾ ਕਿ ਅਪ੍ਰੈਲ ਦਾ ਮਹੀਨਾ ਆ ਜਾਣਾ, ਮਾਰਚ ਜਿਵੇਂ ਖਤਮ ਹੋਣੀ ਹੈ, ਆਮ ਸਿੱਖ ਜਥੇਬੰਦੀਆਂ ਨੇ ਸਵਾਲ ਕਰਨੇ ਨੇ ਕਿ ਐਨਐਸਏ ਜੋ ਅੰਮ੍ਰਿਤਪਾਲ ਦੇ ਉੱਤੇ ਲੱਗੀ ਹੈ ਉਹ ਹਟੇਗੀ ਕਦ, ਵਧਾਣ ਤਾਂ ਨਹੀਂ ਜਾ ਰਹੇ, ਕੀ ਕਰੋਗੇ, ਮਾਮਲਾ ਕਿੱਥੇ ਖੜਾ ਹੈ? ਤੇ ਇਸ ਮੌਕੇ ਦੇ ਉੱਤੇ ਦੋਵੇਂ ਸਰਕਾਰਾਂ ਨੇ, ਕੇਂਦਰ ਸਰਕਾਰ ਨੇ ਤੇ ਨਾਲ ਪੰਜਾਬ ਦੀ ਸਰਕਾਰ ਨੇ ਮਿਲ ਕੇ ਇੱਕ ਦੂਜੇ ਦਾ ਸਾਥ ਇਸ ਕਦਰ ਦਿੱਤਾ। ਕੇਂਦਰ ਕਹਿੰਦੀ ਸੀ ਕਿਸਾਨ ਚੁੱਕੋ, ਪੰਜਾਬ ਦੀ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਪੁਲਿਸ ਦੀ ਵਰਤੋਂ ਕਰਕੇ ਕਿਸਾਨਾਂ ਦਾ ਧਰਨਾ ਚੁਕਾਇਆ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਸਾਡੇ ਉੱਤੇ ਆਮ ਲੋਕਾਂ ਨੇ ਜਾਂ ਸਿੱਖ ਜਥੇਬੰਦੀਆਂ ਨੇ ਆ ਕੇ ਦਬਾਅ ਪਾਣਾ ਹੈ। ਅਮਿਤ ਸ਼ਾਹ ਨੇ, ਗ੍ਰਹਿ ਮੰਤਰੀ ਨੇ ਸੰਸਦ ਦੇ ਵਿੱਚ ਹੀ ਬਿਆਨ ਦੇ ਦਿੱਤਾ ਕਿ ਜੋ ਭਿੰਡਰਾਂ ਵਾਲੇ ਦੇ ਰਾਹ ਦੇ ਉੱਤੇ ਤੁਰਨ ਦੀ ਕੋਸ਼ਿਸ਼ ਕਰੇਗਾ ਤੇ ਦੇਸ਼ ਦੇ ਲਈ ਖਤਰਾ ਹੋਵੇਗਾ, ਉਹਨਾਂ ਨੂੰ ਇਸ ਕਦਰ ਦਬਾ ਦਿੱਤਾ ਜਾਏਗਾ ਤੇ ਉਹ ਮਜਬੂਰ ਹੋ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜੇਲ੍ਹਾਂ ਦੇ ਵਿੱਚ ਕਰਨ ਦੇ ਲਈ। ਕੀ ਇਹ ਬਿਆਨ ਸੰਸਦੀ ਮਰਿਆਦਾ ਦੇ ਮੁਤਾਬਕ ਸੀਗਾ ਜਾਂ ਸਿਆਸਤ ਤੋਂ ਪ੍ਰੇਰਿਤ ਸੀ? ਇਹ ਸਾਡੇ ਦਰਸ਼ਕ, ਸਾਡੀਆਂ ਸੰਗਤਾਂ ਆਪ ਸਮਝਣ, ਆਪ ਅੰਦਾਜ਼ਾ ਲਾਣ। ਅਸੀਂ ਜਾਣਦੇ ਹਾਂ ਇਹ ਤਮਾਮ ਚੀਜ਼ਾਂ ਜੋ ਵਾਪਰ ਰਹੀਆਂ ਨੇ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਜੇਕਰ ਨੌਜਵਾਨਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਲੈ ਕੇ ਆਇਆ ਵੀ ਜਾ ਰਿਹਾ ਹੈ, ਤਾਂ ਉਸ ਦੇ ਪਿੱਛੇ ਇੱਕ ਚੰਗੀ ਖਾਸੀ ਸਾਜ਼ਿਸ਼ ਸਰਕਾਰਾਂ ਦੀਆਂ ਨੇ। ਕਿ ਇਹਨਾਂ ਤਮਾਮ ਚੀਜ਼ਾਂ ਤੋਂ ਅਸੀਂ ਮੰਨ ਲਈਏ ਕਿ ਸਾਲ 2027 ਦੇ ਵਿੱਚ ਪੰਜਾਬ ਦੇ ਲਈ ਇਹ ਦੋਵੇਂ ਧਿਰਾਂ ਉਹ ਕਿਤੇ ਰਲਗੱਡ ਕਰਕੇ ਪੰਜਾਬ ਨੂੰ ਲੁੱਟਣ ਦੀ ਤਿਆਰੀ ਦੇ ਵਿੱਚ ਤਾਂ ਨਹੀਂ, ਪੰਜਾਬ ਨੂੰ ਅਜਿਹੇ ਕਾਲੇ ਦੌਰ ਦੇ ਵਿੱਚ ਧਕੇਲਣ ਦੀ ਤਿਆਰੀ ਦੇ ਵਿੱਚ ਤਾਂ ਨਹੀਂ, ਜੋ ਸਿਧਾਂਤਕ ਤੌਰ ਦੇ ਉੱਤੇ ਕੋਈ ਕਾਰਜ ਨਹੀਂ ਕਰਨਗੇ, ਜੋ ਰਵਾਇਤੀ ਤੌਰ ਦੇ ਉੱਤੇ ਪੰਜਾਬ ਕਿਹੋ ਜਿਹਾ ਰਿਹਾ, ਕਿਹੋ ਜਿਹਾ ਨਹੀਂ, ਉਸ ਨੂੰ ਭੁੱਲ ਕੇ ਸਿਰਫ ਤੇ ਸਿਰਫ ਆਪਣੀ ਸਿਆਸਤ ਦੀ ਜ਼ਮੀਨ ਨੂੰ ਪੱਧਰਾ ਕਰਨਗੇ ਤੇ ਪੱਕਾ ਕਰਨਗੇ। ਸਾਡੇ ਦਰਸ਼ਕ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਜਦ ਅਸੀਂ ਇਹ ਤਮਾਮ ਚੀਜ਼ਾਂ ਤੁਹਾਡੇ ਨਾਲ ਵਿਚਾਰ ਰਹੇ ਹੁੰਨੇ ਆ, ਸਾਡੀ ਪੁਰਜ਼ੋਰ ਕੋਸ਼ਿਸ਼ ਹੁੰਦੀ ਹੈ ਕਿ ਤਸਵੀਰਾਂ ਦੇ ਰੂਪ ਦੇ ਵਿੱਚ ਤੁਹਾਨੂੰ ਚੇਤੇ ਕਰਾ ਦਈਏ ਕਿਹੜੇ-ਕਿਹੜੇ ਚਿਹਰੇ ਸੀਗੇ ਜੋ ਹਾਲ ਫਿਲਹਾਲ ਦੇ ਵਿੱਚ ਆਏ ਨੇ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਤੇ ਉਹਨਾਂ ਦਾ ਪੰਜਾਬ ਦੇ ਵਿੱਚ ਟ੍ਰਾਇਲ ਹੋ ਰਿਹਾ। ਅਮਿਤ ਸ਼ਾਹ ਦੇ ਵੱਲੋਂ ਦਿੱਤਾ ਗਿਆ ਸੰਸਦ ਦੇ ਵਿੱਚ ਬਿਆਨ ਅੱਜ ਵੀ ਕਈ ਤਰੀਕੇ ਦੇ ਸਵਾਲ ਖੜੇ ਕਰ ਰਿਹਾ ਹੈ। ਅਮਿਤ ਸ਼ਾਹ ਨੇ ਸਾਲ 2022 ਮਾਰਚ ਤੋਂ ਬਾਅਦ ਪਹਿਲੀ ਵਾਰ ਅਜਿਹਾ ਖੁੱਲਾ ਬਿਆਨ ਦਿੱਤਾ, ਪਹਿਲੀ ਵਾਰ ਅਜਿਹਾ ਬਿਆਨ 2023 ਤੋਂ ਬਾਅਦ ਅਜਿਹਾ ਪਹਿਲੀ ਵਾਰ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਇਸ਼ਾਰਾ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਇਨਕਲੂਡ ਕੀਤਾ ਅਮਿਤ ਸ਼ਾਹ ਨੇ ਆਪਣੇ ਬਿਆਨ ਦੇ ਵਿੱਚ। ਜਿਹੜੀ ਭਾਜਪਾ ਦੀ ਸਰਕਾਰ ਇੱਕ ਪਾਸੇ ਮੰਨਦੀ ਹੈ ਕਿ ਹਾਂ, ਸਿੱਖਾਂ ਦਾ ਜੈਨੋਸਾਈਡ ਹੋਇਆ ਕਾਂਗਰਸ ਦੇ ਰਾਜ ਦੇ ਵਿੱਚ, ਤੇ ਉਹੀ ਭਾਜਪਾ ਦੇ ਸਰਕਾਰ ਦੇ ਜਿਹੜੇ ਮੰਤਰੀ ਨੇ, ਜਿਹੜੇ ਵੱਡੇ ਚਿਹਰੇ ਨੇ, ਉਹ ਸੰਤਾਂ ਪ੍ਰਤੀ ਕੀ ਕੁਝ ਆਪਣਾ ਵਿਚਾਰ ਰੱਖਦੇ ਨੇ, ਕੀ ਕੁਝ ਸੋਚ ਰੱਖਦੇ ਨੇ, ਤੁਸੀਂ ਅਮਿਤ ਸ਼ਾਹ ਦੇ ਬਿਆਨ ਦੇ ਵਿੱਚ ਸੁਣ ਲਿਆ ਹੋਵੇਗਾ। ਤਾਂ ਕੀ ਅੱਜ ਵੀ ਪੰਜਾਬ ਦੇ ਵਿੱਚ ਜਿਹੜੇ ਵੱਡੇ ਸਿੱਖ ਚਿਹਰੇ ਭਾਜਪਾ ਦੇ ਨਾਲ ਜੁੜ ਰਹੇ ਨੇ, ਕੀ ਉਹ ਵੇਖਣਗੇ ਨਹੀਂ ਕਿ ਜਿਸ ਧਰਤੀ ਤੋਂ ਤੁਸੀਂ ਤਾਲੁਕਾਤ ਰੱਖਦੇ ਹੋ, ਜਿਸ ਧਰਤੀ ਤੋਂ ਤੁਹਾਡੀਆਂ ਜੜ੍ਹਾਂ ਜੁੜੀਆਂ ਨੇ, ਉੱਥੋਂ ਦੇ ਸ਼ਹੀਦਾਂ ਨੂੰ ਤੁਹਾਡੀ ਕੇਂਦਰ ਦੀ ਸਰਕਾਰ, ਤੁਹਾਡੀ ਪਾਰਟੀ ਕੀ ਕੁਝ ਤਗਮੇ ਦੇ ਰਹੀ ਹੈ, ਕੀ ਕੁਝ ਲੇਬਲ ਉਹਨਾਂ ਨੂੰ ਦੇ ਰਹੀ ਹੈ? ਕੀ ਇਹ ਵਿਚਾਰੋਗੇ ਨਹੀਂ? ਵਿਚਾਰਨਾ ਤਾਂ ਬੜਾ ਕੁਝ ਬਣਦਾ, ਲੇਕਿਨ ਸਮਾਂ ਨਹੀਂ ਹੈ ਸਾਡੇ ਕੋਲ। ਵਿਚਾਰਨਾ ਤਾਂ ਇਹ ਵੀ ਬਣਦਾ ਕਿ ਸਾਡੀਆਂ ਜ਼ਿੰਮੇਵਾਰੀਆਂ ਕੀ ਕੁਝ ਨੇ, ਲੇਕਿਨ ਬਸ ਉਸ ਹੋੜ ਦੇ ਵਿੱਚ ਲੱਗੇ ਆ ਕਿ ਪਾਰਟੀ ਦਾ ਕੋਈ ਉੱਚਾ ਲੀਡਰ ਆ ਕੇ ਮੋਢੇ ਤੇ ਹੱਥ ਰੱਖ ਕੇ ਤਸਵੀਰਾਂ ਖਿਚਾ ਲੇ, ਅਸੀਂ ਉਹਨਾਂ ਤਸਵੀਰਾਂ ਨੂੰ ਕੰਧਾਂ ਤੇ ਟੰਗ ਕੇ ਆਮ ਲੋਕਾਂ ਦੇ ਨਾਲ ਆਪਣਾ ਰੁਤਬਾ, ਆਮ ਲੋਕਾਂ ਦੇ ਵਿੱਚ ਆਪਣੀ ਇੱਕ ਚੰਗੀ ਪੈਠ ਬਣਾ ਕੇ ਰੱਖੀਏ। ਤਾਂ ਤੁਹਾਡੇ ਵਿੱਚ ਤਾਂ ਉਸ ਸਿਆਸਤਦਾਨ ਦੇ ਵਿੱਚ ਫਰਕ ਕੀ ਰਹਿ ਗਿਆ? ਉਹ ਸਟੇਟ ਲੈਵਲ ਤੇ, ਕੋਈ ਸੂਬੇ ਦੇ ਲੈਵਲ ਤੇ, ਕੋਈ ਡਿਸਟ੍ਰਿਕਟ ਲੈਵਲ ਦੇ ਉੱਤੇ ਸਿਆਸਤ ਕਰ ਰਿਹਾ, ਤੁਸੀਂ ਪਿੰਡ ਲੈਵਲ ਤੇ ਜਾਂ ਕਹਿ ਲਓ ਮਿਊਨਿਸਪੈਲਿਟੀ ਲੈਵਲ ਦੇ ਉੱਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਜਾਣਨਾ, ਸਮਝਣਾ ਬੇਹੱਦ ਜ਼ਰੂਰੀ ਹੈ ਕਿ ਸਾਨੂੰ ਵਿਖਾਇਆ ਕੀ ਜਾ ਰਿਹਾ ਹੈ ਤੇ ਅਸਲ ਦੇ ਵਿੱਚ ਹੈ ਕੀ ਕੁਝ, ਸਾਨੂੰ ਪਰੋਸਿਆ ਕੀ ਜਾ ਰਿਹਾ ਹੈ ਤੇ ਅਸਲ ਦੇ ਵਿੱਚ ਸਾਨੂੰ ਵੇਖਣਾ ਚਾਹੀਦਾ ਕੀ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕ ਸਾਡੇ ਨਾਲ ਗੱਲਬਾਤ ਕਰਨ, ਵਿਚਾਰ ਜ਼ਰੂਰ ਰੱਖਣ। ਤੁਸੀਂ ਪ੍ਰੋਗਰਾਮ ਦੇ ਵਿੱਚ ਵਿਸਰ ਨਾ ਜਾਓ ਕਿਹੜਾ ਮੁੱਦਾ ਚੱਲ ਰਿਹਾ। ਤਸਵੀਰਾਂ ਨਾਲ ਦੀ ਨਾਲ, ਨਾਲ ਦੀ ਨਾਲ ਚਲਾਈ ਜਾਵਾਂਗੇ ਅਮਿਤ ਸ਼ਾਹ ਦੀਆਂ, ਭਾਈ ਅੰਮ੍ਰਿਤਪਾਲ ਸਿੰਘ ਦੀਆਂ, ਉਹਨਾਂ ਦੇ ਨਾਲ ਦੀਆਂ ਸਿੰਘਾਂ ਦੀਆਂ। ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਜੁੜੇ ਹੋਏ ਨੇ ਖਾਸ ਪੰਥਕ ਸ਼ਖਸੀਅਤ ਸਰਦਾਰ ਅਮਰੀਕ ਸਿੰਘ ਜੀ OBE, Amrik Singh ji Sahota ਸਾਹਿਬ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਅਸੀਂ ਮਾਰਚ ਦੇ ਮਹੀਨੇ ਦੀ ਗੱਲ ਕਰ ਰਹੇ ਹਾਂ, 18 ਮਾਰਚ ਨੂੰ ਪੂਰੇ ਤਰੀਕੇ ਦੇ ਨਾਲ ਟਰੈਕ ਡਾਊਨ ਕੀਤਾ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਤੇ ਨਾਲ ਦੇ ਉਹਨਾਂ ਦੇ ਸਿੰਘਾਂ ਨੂੰ, ਤੇ ਇਹਨਾਂ ਦਿਨਾਂ ਦੇ ਵਿੱਚ ਹੀ 2 ਸਾਲ ਬਾਅਦ ਅਮਿਤ ਸ਼ਾਹ ਬਿਆਨ ਦਿੰਦੇ ਨੇ ਕਿ ਜਿਹੜੇ ਨੌਜਵਾਨ ਭਿੰਡਰਾਂ ਵਾਲੇ ਦੇ ਰਾਹ ਦੇ ਉੱਤੇ ਤੁਰਨ, ਮੈਂ ਇੱਥੇ ਕੋਟ ਕਰ ਰਿਹਾ ਸੰਗਤ ਜੀ, ਮੈਂ ਇੱਥੇ ਕੋਟ ਕਰ ਰਿਹਾ ਇਸ ਬਿਆਨ ਦੇ ਵਿੱਚ ਜੋ ਅਮਿਤ ਸ਼ਾਹ ਨੇ ਕਿਹਾ ਕਿ ਭਿੰਡਰਾਂ ਵਾਲੇ ਦੇ ਰਾਹ ਦੇ ਉੱਤੇ ਤੁਰਨ ਦੀ ਕੋਈ ਕੋਸ਼ਿਸ਼ ਕਰੇਗਾ ਨੌਜਵਾਨ ਤੇ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਟੈਕਲ ਕੀਤਾ ਜਾਏਗਾ। ਤਾਂ ਕੀ ਅਮਿਤ ਸ਼ਾਹ ਜਾਣਦੇ ਨਹੀਂ ਕਿ ਇਹ 10 ਸਿੰਘ ਹੀ ਨਹੀਂ ਹੈਗੇ, ਪੰਜਾਬ ਦੇ ਵਿੱਚ ਲੱਖਾਂ ਸਿੰਘ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਅਜਿਹੇ ਸਿੰਘ ਨੇ ਜੋ ਭਿੰਡਰਾਂ ਵਾਲੇ ਨੂੰ ਅੱਜ ਵੀ ਸ਼ਹੀਦ ਮੰਨਦੇ ਨੇ, ਨਮਨ ਕਰਦੇ ਨੇ, ਉਸ ਰਾਹ ਤੇ ਤੁਰਨਾ ਚਾਹੁੰਦੇ ਨੇ?
ਅਮਰਿੰਦਰ ਜੀ, ਗੱਲ ਬਹੁਤ ਸਪਸ਼ਟ ਵਾ।
ਜੀ।
ਅਮਰਪ੍ਰੀਤ ਸਿੰਘ, ਜਿਹੜਾ ਇਹ ਸਾਰਾ ਸਿਧਾਂਤ ਵਾ ਜਾਂ ਇਹਨਾਂ ਨੇ ਛਿੱਕੇ ਤੇ ਟੰਗਿਆ ਆ,
ਜੀ,
ਜਿਹੜੀ ਹੁਣ ਅਮਿਤ ਸ਼ਾਹ ਨੇ ਬਿਆਨ ਦਿੱਤਾ ਅਸੈਂਬਲੀ ਦੇ ਵਿੱਚ, ਉਹਨੇ ਸੰਤ ਜਰਨੈਲ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਮਾਰਟਰ ਕਹਿੰਦੇ ਆ, ਜਿਨ੍ਹਾਂ ਦੇ ਸਾਹਮਣੇ ਅਸੀਂ ਸੀਸ ਝੁਕਾਉਂਦੇ ਆ ਔਰ ਜਿਨ੍ਹਾਂ ਨੇ ਹਿੰਦੁਸਤਾਨ ਦੀ ਸਰਕਾਰ ਦਾ ਮੂੰਹ ਮੋੜਿਆ।
ਜੀ।
ਹਰਮੰਦਰ ਸਾਹਿਬ ਤੇ 7 ਦਿਨ ਉਹਨਾਂ ਨੇ ਡਟ ਕੇ ਹਿੰਦੁਸਤਾਨ ਦੀ ਮਿਲਟਰੀ ਦਾ ਟਾਕਰਾ ਕੀਤਾ।
ਜੀ।
ਔਰ ਉਹ ਵੀ ਸਾਰਾ ਪੰਜਾਬ ਸੀਲ ਹੋਇਆ ਸੀ।
ਬਿਲਕੁਲ।
ਹੁਣ ਗੱਲ ਇਹ ਆ ਕਿ ਜੋ ਕੁਝ ਹੋ ਰਿਹਾ, ਇਹ ਕਰਾ ਕੌਣ ਰਿਹਾ ਤੇ ਕਰਾ ਕਿਉਂ ਰਿਹਾ, ਇਹ ਬਹੁਤ ਜ਼ਰੂਰੀ ਸਮਝਣ ਦੀ ਲੋੜ ਆ। ਸੈਂਟਰ ਸਰਕਾਰ ਜਿਹੜੀ ਆ, ਉਹ ਕਦੇ ਤਾਂ ਬਾਹਰਲੀਆਂ ਸਰਕਾਰਾਂ ਦੇ ਉੱਪਰ ਬਲੇਮ ਕਰਕੇ ਇਹ ਕਰ ਰਹੀ ਆ ਕਿ ਇਹ ਖਾਲਿਸਤਾਨ ਦੀ ਮੁਹਿੰਮ ਦੇ ਲਈ ਇਹ ਸਭ ਕੁਝ ਕਰਾ ਰਹੇ ਆ।
ਠੀਕ।
ਲੇਕਿਨ ਕਰਾ ਉਹ ਆਪ ਰਹੇ ਆ ਇੰਟੈਲੀਜੈਂਸੀ ਦੇ ਥਰੂ, ਆਪਣੀਆਂ ਜਿਹੜੀਆਂ ਉਹਨਾਂ ਦੀ ਮਿਲਟਰੀ ਆ, ਉਹਨਾਂ ਦੀ ਪੁਲਿਸ ਵਾ, ਉਹਨਾਂ ਦਾ ਬਾਰਡਰ ਸਿਕਿਉਰਿਟੀ ਆ, ਇਹ ਸਾਰੀਆਂ ਜਿਹੜੀਆਂ ਆ ਤਾਕਤਾਂ ਉਹ ਸੈਂਟਰ ਦੇ ਥੱਲੇ ਆ।
ਜੀ।
ਪੰਜਾਬ ਜਾਂ ਹੋਰ ਸੂਬਿਆਂ ਦੇ ਥੱਲੇ ਨਹੀਂ ਹੁੰਦੀਆਂ।
ਠੀਕ।
ਹੁਣ ਜਿਸ ਤਰੀਕੇ ਦੇ ਨਾਲ LG Delhi ਦੇ ਵਿੱਚ ਉੱਥੇ ਦੀ ਸਰਕਾਰ ਦੇ ਉੱਪਰ ਇੱਕ ਕੁੰਡਾ ਸੀ,
ਜੀ।
ਕਿਸੇ ਨੂੰ ਨਹੀਂ ਸੀ ਪਤਾ ਪਹਿਲਾਂ ਵੀ LG ਇੰਨਾ ਤਕੜਾ ਹੋ ਸਕਦਾ।
ਜੀ।
ਇਸੇ ਤਰੀਕੇ ਦੇ ਨਾਲ ਕਿਸੇ ਨੂੰ ਇਹ ਨਹੀਂ ਪਤਾ ਕਿ ਜਿਹੜੇ ਰਾਸ਼ਟਰਪਤੀ ਲੱਗੇ ਹੋ ਆ ਨਾ, ਉਹ ਕਿੰਨੇ ਕੁ ਤਕੜੇ ਆ, ਉਹਨਾਂ ਦੇ ਥਰੂ ਕਿੰਨਾ ਕੁਝ ਕਰਾਇਆ ਹੋ ਸਕਦਾ।
ਜੀ।
ਸੋ ਇਸ ਕਰਕੇ ਸਾਨੂੰ ਇਹ ਜਿਹੜੀ ਸਮਝਣੀ ਚਾਹੀਦੀ ਆ ਚੀਜ਼, ਉਹ ਇਹ ਆ ਕਿ ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਜਿਹੜੀ ਵੀ ਪੰਜਾਬ ਦੇ ਵਿੱਚ ਸਰਕਾਰ ਵਾ ਉਹਨੂੰ ਬਲੇਮ ਕਰੀ ਜਾਓ।
ਜੀ।
ਇਨਫੈਕਟ ਬਾਦਲ ਦਾ BJP ਦੇ ਨਾਲ ਅਕਾਲੀ ਦਲ ਦਾ ਪਿਛਲੇ 30-35 ਸਾਲ ਤੋਂ 9 ਮਾਸ ਦਾ ਨਾਤਾ ਸੀ ਨਾ।
ਜੀ।
ਉਹਨਾਂ ਨੇ ਕੀ ਕੀਤਾ? ਉਹਨਾਂ ਦੇ ਨਾਲ ਮਿਲ ਕੇ ਸਿੱਖਾਂ ਨੂੰ ਹੀ ਟਾਰਗੇਟ ਕੀਤਾ, ਸਿੱਖਾਂ ਨੂੰ ਹੀ ਇੰਨਾ ਕੁਛ ਕੀਤਾ। ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਕੋਈ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਜਥੇਦਾਰ ਕੌਂਕੇ ਸਾਹਿਬ, ਐਕਟਿੰਗ ਜਥੇਦਾਰ ਕੌਂਕੇ ਅਕਾਲ ਤਖਤ ਦੇ, ਉਹਨਾਂ ਨੂੰ ਸ਼ਹੀਦ ਕੀਤਾ, ਕਿਸੇ ਨੂੰ ਪਤਾ ਲੱਗਾ?
ਹੂੰ।
ਇਸੇ ਤਰ੍ਹਾਂ ਕਿੰਨੇ ਸਾਡੇ ਸ਼ਹੀਦ ਹੋਏ ਆ ਜਿਨ੍ਹਾਂ ਨੂੰ ਇਹਨਾਂ ਨੇ ਆਪ ਕਰਾਇਆ।
ਜੀ।
ਜਿਹੜੇ ਹਿੰਦੂ ਵੀ ਬੱਸਾਂ ਚੋਂ ਕੱਢ ਕੇ ਮਾਰੇ ਸੀ, ਉਹ ਵੀ ਇਹਨਾਂ ਨੇ ਆਪ ਕਰਵਾਏ।
ਠੀਕ।
ਹੁਣ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਚੀਜ਼ ਆਈ ਆ ਉਹ ਇਹ ਆਈ ਆ ਕਿ ਬਿਲ ਕਲਿੰਟਨ ਜਿਸ ਵੇਲੇ ਇੰਡੀਆ ਗਿਆ, ਉਸ ਵੇਲੇ ਛੱਤੀ ਸਿੰਘਪੁਰਾ ਦੇ ਵਿੱਚ ਕਿੰਨੇ ਸਿੱਖ ਕੰਧ ਦੇ ਗੁਰੂ ਘਰ ਦੇ ਨਾਲ ਖੜੇ ਕਰਕੇ ਸ਼ੂਟ ਕੀਤੇ ਗਏ ਔਰ ਕਿੰਨਾ ਉਹ ਡਰਾਮਾ ਕੀਤਾ ਗਿਆ, ਕਿੰਨੇ ਦਿਨ ਉਹ ਆਉਂਦੇ ਰਹੇ ਤੇ ਸਾਰਾ ਸਭ ਕੁਝ ਕਰਦੇ ਰਹੇ।
ਜੀ, ਜੀ,
ਉਹ ਤੋਂ ਤੁਹਾਨੂੰ ਕੀ ਪਤਾ ਲੱਗਦਾ? ਅੱਜ ਅਮਰੀਕਾ ਦੇ ਵਿੱਚ ਉਸ ਇਨਸਾਨ ਨੇ ਜਾ ਕੇ ਬਿਆਨ ਦਿੱਤੇ ਕਿ ਨਹੀਂ ਦਿੱਤੇ
ਬਿਲਕੁਲ,
ਕਿ ਇਹ ਸਾਨੂੰ ਸੈਂਟਰਲ ਸਰਕਾਰ ਨੇ ਕਰਾਇਆ ਸਭ ਕੁਝ। ਹੁਣ ਤੁਸੀਂ ਇਹ ਦੇਖੋ, ਇਹ ਬਾਹਰਲੇ ਮੁਲਕਾਂ ਨੂੰ ਇੰਪ੍ਰੈਸ ਕਰਨੇ ਲਈ ਤਾਂ ਕਿ ਇਹਨਾਂ ਨੂੰ ਕੁਛ ਨਾ ਕੁਛ ਪੈਸੇ ਮਿਲ ਜਾਣ। ਹੁਣ ਅਮਰੀਕਾ ਤੋਂ ਇਹਨਾਂ ਨੂੰ ਪੈਸੇ ਨਹੀਂ ਸੀ ਮਿਲਦੇ, ਇੰਗਲੈਂਡ ਵਾਲਿਆਂ ਤੋਂ ਇਹਨਾਂ ਨੂੰ 200 ਮਿਲੀਅਨ ਪਾਉਂਡ ਸਾਲ ਦਾ ਮਿਲਦਾ ਨਹੀਂ।
ਜੀ, ਹੂੰ
ਉਹ ਇਹ ਵਰਤਦੇ ਕਿੱਥੇ ਆ?
ਜੀ,
ਉਹ ਵਰਤਦੇ ਆ ਸਿੱਖਾਂ ਨੂੰ ਇਲਜ਼ਾਮ ਲਾਉਣ ਤੇ, ਸਿੱਖਾਂ ਦੇ ਨਾਲ ਸਿੱਖਾਂ ਨੂੰ ਲੜਾਉਣ ਤੇ। ਤੇ ਜਿਹੜੀ ਉੱਥੇ ਦੀ ਪੁਲਿਸ ਵਾ, ਹੁਣ ਤੁਸੀਂ ਬੜੀ ਸੋਹਣੀ ਗੱਲ ਕੀਤੀ ਆ ਕਿ ਕਿਸਾਨਾਂ ਨੇ ਮੋਰਚਾ ਲਾਇਆ ਆ, ਕਿਸਾਨ ਉੱਥੇ ਬੈਠੇ ਆ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਉਹਨਾਂ ਨੂੰ ਇਹ ਕਿਹਾ ਕਿ ਜੇ ਤੁਸੀਂ ਨਹੀਂ ਇਹਨਾਂ ਨੂੰ ਹਟਾ ਸਕਦੇ ਤਾਂ ਅਸੀਂ ਤੁਹਾਨੂੰ ਆਹ ਨਹੀਂ ਦੇਣਾ। ਅੰਦਰ ਖਾਤੇ ਇਹਨਾਂ ਦੀਆਂ ਸਿਧਾਂਤਕ ਨੂੰ ਛੱਡ ਕੇ ਇਹਨਾਂ ਦੀਆਂ ਮੀਟਿੰਗਾਂ ਹੋਈਆਂ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਗੇਮ ਪਲੇ ਕੀਤੀ ਆ ਕਿ ਇਹ ਬਾਹਰਲੀਆਂ ਤਾਕਤਾਂ ਤੇ ਅਸੀਂ ਇਹਨਾਂ ਨੂੰ ਦੱਸ ਦਈਏ, ਕਿਉਂਕਿ ਇਹਨਾਂ ਦਾ ਮੀਡੀਆ ਜੋ ਇਹ ਕਹਿੰਦੇ ਆ ਉਹ ਰਿਪੋਰਟ ਹੁੰਦਾ।
ਜੀ,
ਅੱਗੇ ਕਿਉਂ ਨਾ ਅਮਿਤ ਸ਼ਾਹ ਨੇ ਅੱਗੇ ਕਿਉਂ ਨਹੀਂ ਕਿਹਾ? ਅੱਗੇ ਕਿਉਂ ਨਹੀਂ? 2 ਸਾਲ ਹੋ ਚੱਲੇ ਆ, ਉਦੋਂ ਕਿਉਂ ਨਹੀਂ ਬੋਲੇ?
ਜੀ,
ਉਦੋਂ ਇਹਨਾਂ ਨੂੰ ਕੀ ਸੀ?
ਜੀ,
ਹੁਣ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਇਹ ਤੋੜ ਨਹੀਂ ਸਕੇ ਤੇ ਉਹਨਾਂ ਦੇ ਇਸ ਤੋੜ ਨਾ ਸਕਣ ਕਰਕੇ ਇਹਨਾਂ ਨੂੰ ਹੋਰ ਤੇ ਹੋਰ ਗੇਮ ਪਲੇ ਕਰ ਰਹੇ ਆ, ਜਿਹਦੇ ਵਿੱਚ ਹੁਣ ਡੱਲੇਵਾਲ ਨੂੰ ਵੀ ਚੱਕ ਕੇ ਲੈ ਗਏ ਨਾ।
ਜੀ, ਬਿਲਕੁਲ,
ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਕਿਸਾਨਾਂ ਨੂੰ ਉੱਥੇ ਫਿਰ ਇਹਨਾਂ ਨੇ ਉਹਨਾਂ ਨੂੰ ਅੰਦਰ ਦੇ ਦਿੱਤਾ, ਰਲ ਮਿਲ ਕੇ ਕੀਤਾ ਨਾ
ਜੀ।
ਤੇ ਉਹ ਸਾਰਾ ਸਭ ਕੁਝ ਜਿਹੜਾ ਆ ਇਹਨਾਂ ਨੇ ਰਲ ਕੇ ਕਰਕੇ ਉਹਦੇ ਵਿੱਚ ਇਹ ਕੀਤਾ ਕਿ ਅਸੀਂ ਆਪਸ ਵਿੱਚ ਹੀ ਲੜ ਪਈਏ ਤੇ ਸਿਧਾਂਤ ਤੋਂ ਅਸੀਂ ਪਿੱਛੇ ਨੂੰ ਹੋ ਜਾਈਏ।
ਜੀ।
ਔਰ ਸਾਰਾ ਸਭ ਕੁਝ ਇਹ ਜਿਹੜਾ ਆ ਸਿੱਖ ਕੌਮ ਤੇ ਬਲੇਮ ਕਰਦੇ ਆ, ਔਰ ਇਹ ਸਿੱਖਾਂ ਨੂੰ ਦੇਖਣਾ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਨੂੰ ਇਹ ਡਰ ਵਾ ਕਿ ਜਿਹੜਾ ਸਾਡਾ ਰੈਕੋਰਡ ਵਾ, ਸਿੱਖ ਧਰਮ ਦਾ ਰੈਕੋਰਡ ਵਾ, ਜਿਹੜਾ ਸਿੱਖ ਧਰਮਾਂ ਨੇ ਜਿੰਨਾ ਕੁਛ ਸਰਬੱਤ ਦੇ ਭਲੇ ਲਈ ਕੀਤਾ, ਉਹ ਇਹਨਾਂ ਨੂੰ ਦੁਖਦਾ ਆ।
ਜੀ। ਜੀ।
ਔਰ ਉਹ ਇਹ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਆਪ ਵੋਟਾਂ ਵੀ ਲੈ ਲਈਏ, ਹਿੰਦੂ ਵੋਟ ਜਿਹੜੀ ਮੈਜੋਰਿਟੀ ਵੋਟ ਆ ਉਹਨੂੰ ਵੀ ਲਈਏ, ਆਪ ਤਾਕਤ 'ਚ ਆਈਏ ਤੇ ਜਿਹੜੇ ਬਾਕੀ ਦੇ ਆ ਉਹਨਾਂ ਨੂੰ ਮਲੀਆ ਮੇਟ ਕਰ ਦਿੱਤਾ ਜਾਵੇ।
ਹੂੰ ਜੀ। ਜੀ।
ਜਿਸ ਤਰੀਕੇ ਦੇ ਨਾਲ ਹੁਣ ਅੰਮ੍ਰਿਤਪਾਲ ਸਿੰਘ ਨੂੰ ਸਭ ਤੋਂ ਜ਼ਿਆਦਾ ਵੋਟਾਂ ਪਈਆਂ,
ਬਿਲਕੁਲ।
ਉਹ ਜਿਹੜੀਆਂ ਵੋਟਾਂ ਸਭ ਤੋਂ ਜ਼ਿਆਦਾ ਪਈਆਂ ਤੇ ਉਹਨੂੰ ਇਨਾਮ ਕੀ ਦਿੱਤਾ?
ਜੀ।
ਜੇਲ੍ਹ।
ਉਹੀ ਗੱਲ ਹੈ, ਜਿਸ ਸੰਸਦ ਦੇ ਵਿੱਚ ਅਮਿਤ ਸ਼ਾਹ ਬੈਠੇ ਆਪਣੀ ਆਪਣੀ ਪਾਰਟੀ ਦੇ ਨਾਲ ਜਾਂ ਨੁਮਾਇੰਦਗੀ ਕਰਦਿਆਂ ਹੋਇਆਂ ਕੰਮ ਕਰਦੇ ਪਏ ਨੇ, ਉਸੇ ਸੰਸਦ ਦੇ ਵਿੱਚ ਮੈਂਬਰ ਨੇ ਭਾਈ ਅੰਮ੍ਰਿਤਪਾਲ ਸਿੰਘ, ਜਿਸ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਟਿੱਪਣੀ ਕੀਤੀ ਜਾ ਰਹੀ ਹੈ, ਤਾਂ ਟਿੱਪਣੀ ਵੀ ਸਿਰਫ ਇਸੇ ਕਰਕੇ ਕੀਤੀ ਜਾ ਰਹੀ ਹੈ ਕਿ ਜੋ ਉਹਨਾਂ ਦੀ ਓਪੋਨੈਂਟ ਪਾਰਟੀ ਹੈ ਉਹਨਾਂ ਨੇ ਉਹਨਾਂ ਦਾ ਇੱਕ ਰਾਹ ਖੋਲ ਦਿੱਤਾ ਕਿਸਾਨਾਂ ਨੂੰ ਹਟਾ ਕੇ ਕਿ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਉਹ ਆਪਣੇ ਲੋਕਾਂ ਦੇ ਵਿੱਚ ਇਹ ਗੱਲ ਰੱਖ ਪਾਣਗੇ ਕਿ ਜੀ ਅਸੀਂ ਤਾਂ ਕਿਸਾਨਾਂ ਦੇ ਨਾਲ ਗੱਲਬਾਤ ਸਮੇਂ ਸਿਰ ਕਰਦੇ ਰਹੇ ਸੀ, ਹੁਣ ਉਸ ਸੂਬੇ ਦੀ ਸਰਕਾਰ ਨੇ ਕਿਸਾਨ ਚੁੱਕ ਦਿੱਤੇ ਤੇ ਅਸੀਂ ਕੀ ਕਰੀਏ, ਸਾਡਾ ਕੀ ਦੋਸ਼?
ਬਿਲਕੁਲ। ਉਹ ਬਲੇਮਿੰਗ ਸਿਸਟਮ ਆ, ਉਹ ਉਹਦੇ ਤੇ ਬਲੇਮ ਕਰਦੇ ਆ, ਉਹ ਉਹਦੇ ਤੇ ਬਲੇਮ ਕਰਦੇ ਆ, ਮੈਂ ਨਹੀਂ ਕੀਤਾ ਜੀ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ ਜੀ, ਮੈਂ ਕੀਤਾ।
ਹੂੰ ਜੀ। ਹੂੰ
ਉਹ ਜਿਹੜੀ ਗੇਮ ਆ ਉਹ ਹੁਣ ਪਬਲਿਕ ਦੇ ਇੱਕ ਚੀਜ਼ ਬਹੁਤ ਸੋਹਣੀ ਸਾਹਮਣੇ ਆ ਰਹੀ ਆ, ਮੈਂ ਉਸ ਚੀਜ਼ ਦੇ ਵਿੱਚ ਬਿਲੀਵ ਕਰਦਾ, ਉਹ ਇਹ ਆ ਕਿ ਅੱਗੇ ਸੀਗਾ ਮੀਡੀਆ ਜਿਹੜਾ ਗੋਦੀ ਮੀਡੀਆ ਜਾਂ ਮੋਦੀ ਮੀਡੀਆ ਜਾਂ ਕਾਂਗਰਸ ਦਾ ਮੀਡੀਆ ਜਾਂ ਕੋਈ ਵੀ ਜਿਹੜੀ ਸਰਕਾਰ ਮੌਕੇ ਦੀ ਹੁੰਦੀ ਸੀ ਉਹਦੇ ਗੂਠੇ ਥੱਲੇ ਹੁੰਦੀ ਸੀ।
ਜੀ। ਜੀ। ਠੀਕ।
ਉਹ ਜਿਹੜੀ ਇਨਫੋਰਮੇਸ਼ਨ ਉਹ ਬਾਹਰ ਕੱਢਣੀ ਚਾਹੁੰਦੇ ਸੀ ਉਹੀ ਇਨਫੋਰਮੇਸ਼ਨ ਬਾਹਰ ਜਾਂਦੀ ਸੀ।
ਜੀ। ਹੂੰ
ਹੁਣ ਜਿਹੜਾ ਆ, ਹੁਣ ਆ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਆ, ਇਹਨੇ ਉਹਨਾਂ ਦੀਆਂ ਧੱਜੀਆਂ ਉਡਾਤੀਆਂ। ਔਰ ਇਹ ਜਿਹੜੀ ਚੀਜ਼ ਵਾ ਇਸ ਵੇਲੇ ਹੁਣ ਤੁਸੀਂ ਦੇਖਿਆ ਆ, ਉਹ ਮਿਲਟਰੀ ਵਾਲਾ ਬੰਦਾ, ਉਹਨੂੰ ਕਿੰਨਾ ਉਹਦੇ ਮੁੰਡੇ ਨੂੰ ਤੇ ਉਹਦੇ ਕਿੰਨਾ ਕੁੱਟ ਕਟਾਪਾ ਕੀਤਾ, ਕਿੰਨਾ ਕੁਛ ਵਾ।
ਬਿਲਕੁਲ। ਜੀ।
ਅੱਜ ਉਹਦੀ ਵਾਈਫ ਨੇ ਕਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਫਾਈਟ ਕੀਤਾ, ਜਿਹੜਾ ਅੱਗੇ ਇਹ ਹਰੇਕ ਚੀਜ਼ ਅਣਪਛਾਣੇ police officer,
ਬਿਲਕੁਲ। ਹੂੰ
you never heard that before.
ਇਹ ਜਦ ਗੋਲੀਆਂ ਚਲਾਈਆਂ ਉਦੋਂ ਵੀ ਅਣਪਛਾਣੇ। ਇਹਨਾਂ ਨੇ ਤੇ ਇੱਕ ਸ਼ੁਗਲੇ ਹੀ ਬਣਾ ਲਿਆ ਵੀ ਅਣਪਛਾਣੇ। ਤੁਸੀਂ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ ਭਈ ਪੁਲਿਸ ਆਫੀਸਰ, ਉਹਨਾਂ ਦਾ ਨੰਬਰ ਪਲੇਟ ਸਭ ਕੁਝ ਹੁੰਦਾ ਕਿ ਨਹੀਂ ਹੁੰਦਾ?
ਬਿਲਕੁਲ ਹੁੰਦਾ।
ਹੈਂ, ਉਹ ਅਣਪਛਾਣੇ ਕਿੱਦਾਂ ਹੋ ਗਏ? ਜਿਨ੍ਹਾਂ ਦਾ ਸਭ ਕੁਛ ਆ, ਗੋਲੀਆਂ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਜਾਂਦੀਆਂ ਉਹ ਵੀ ਰਜਿਸਟਰ 'ਚ ਲਿਖੀਆਂ ਜਾਂਦੀਆਂ, ਸਭ ਕੁਝ ਕੀਤਾ ਜਾਂਦਾ। ਔਰ ਜਿਹੜੀਆਂ ਗੋਲੀਆਂ ਚੱਲਦੀਆਂ ਆ ਉਹਨਾਂ ਦੇ ਖੋਲਾਂ ਤੋਂ, ਉਹਨਾਂ ਦੀ ਸਾਰੀ ਚੀਜ਼ ਤੋਂ ਫੋਰੈਂਸਿਕ ਟੈਸਟ ਦੇ ਵਿੱਚ ਉਹ ਸਾਰੀ ਚੀਜ਼ ਸਾਹਮਣੇ ਆ ਜਾਂਦੀ ਆ। ਉਹ ਫੇਰ ਇਹ ਝੂਠ ਬੋਲੀ ਜਾਂਦੇ ਆ। ਇਹਨਾਂ ਨੇ ਲੱਕ ਬੰਨਿਆ ਆ ਝੂਠ ਤੇ। ਔਰ ਜਿਹੜਾ ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਜੋ ਕੁਝ ਹੋ ਰਿਹਾ, ਹੁਣ ਇਹਨਾਂ ਨੂੰ ਉਹਨਾਂ ਦੇ ਮੂੰਹ ਦੀ ਖਾਣੀ ਪੈ ਰਹੀ ਕਿ ਨਹੀਂ ਪੈ ਰਹੀ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਔਰ ਇਹਦੇ ਵਿੱਚ ਇੱਕ ਸਿੱਖ ਕੌਮ ਨੂੰ ਫਾਇਦਾ ਵੀ ਆ, ਉਹ ਇਹ ਹੀ ਆ ਕਿ ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹਨਾਂ ਦੀ ਔਕਾਤ, ਇਹਨਾਂ ਦੇ ਜਿਹੜੇ ਡਰਾਮੇ ਆ, ਉਹ ਸਾਰੇ ਸਾਹਮਣੇ ਆ ਰਹੇ ਆ।